ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਸੈਂਤੀ ਨਗ ਗਊਆਂ ਦੇ ਵਿਕਾਊ, ਸੈਂਤੀ ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ, H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੇ ਵੀਰੇ ਸੈਂਤੀ ਨਗ ਵਿਕਾਊ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਸਤਾਰਾਂ ਨਗ ਤਾਜੇ ਸੂਏ, ਵੀਹ ਬੈੜਾਂ ਸੂਣ ਵਾਲੀਆਂ ਨੇ ਵੀਰੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀ ਵਾਲਾ ਜਿਹੜਾ ਫਾਰਮ ਆ। Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ ਨੰਬਰ ਇਸੇ ਨੰਬਰ ਤੇ WhatsApp ਚੱਲਦਾ ਹੈਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਉਹ ਵੀਰ ਨੂੰ ਆਟੋਮੈਟਿਕ ਆ ਜਾਊਗੀ। ਹਾਂਜੀ ਵੀਰੇ, ਜਿਹੜਾ ਆਪਾਂ ਲਾਟ ਵੇਚਣਾ, ਇਹਦੀ ਆਪਾਂ ਜਿਹੜੀ ਵੀਡੀਓ ਵੀਰੇ ਆਪਾਂ ਯਾਨੀ ਤੀਹ ਤਰੀਕ ਨੂੰ ਕਵਰ ਕਰ ਰਹੇ ਹਾਂ ਗਿਆਰ੍ਹਵੇਂ ਮਹੀਨੇ ਨੂੰ, ਤੇ ਯਾਨੀ ਕੱਲ ਨੂੰ ਵੀਰੇ ਇੱਕ ਤਰੀਕ ਨੂੰ ਮਾਲ ਰੈਸਟ ਕਰੂਗਾ ਐਤਵਾਰ ਵਾਲੇ ਦਿਨ। ਇਹ ਜਿਹੜਾ ਆਪਾਂ ਲਾਟ ਕੱਢਣਾ ਵੀਰੇ, ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸੋਮਵਾਰ ਬਣਦਾ ਜੀ। ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ ਦਿਨ ਸੋਮਵਾਰ ਬਣਦਾ, ਯਾਨੀ ਕਿ ਪਰਸੋਂ ਨੂੰ। ਉਦੋਂ ਆਪਾਂ ਦੋ ਤਰੀਕ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਅੱਠ ਵਜੇ ਸੌਦੇ ਚਾਲੂ ਕਰਾਂਗੇ, ਦੁਪਹਿਰ ਦੇ ਵੀਰੇ ਇੱਕ ਵਜੇ ਤੱਕ ਚੱਲਣਗੇ ਜੀ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੇ ਹਾਂਜੀ ਵੀਰ ਜੀ, ਆਪਾਂ ਜਾਣੀ ਦੀ ਤੋਰੋ ਨਾਲ ਦੀ ਨਾਲ। ਬਾਕੀ ਵੀਰੇ ਤੁਸੀਂ ਸਾਰੀ ਵੀਡੀਓ ਦੇਖ ਲਿਓ, ਤੁਹਾਡਾ ਸਮਾਂ ਲਵਾਂਗੇ ਚੌਦਾਂ ਪੰਦਰਾਂ ਮਿੰਟ ਦਾ। ਜਿਹੜਾ ਸਾਡੇ ਫਾਰਮ ਬਾਰੇ ਵੀਰੇ ਗੱਲਾਂ ਨੇ, ਉਹ ਵੀਡੀਓ ਵਿੱਚ ਤੁਹਾਨੂੰ ਸਾਰੀਆਂ ਮਿਲ ਜਾਣੀਆਂ ਨੇ। ਹਾਂਜੀ, ਇਹ ਵੀਰ ਜੀ ਜਰਸੀ ਆ ਗਈ ਜੀ।
ਜਿਵੇਂ ਆਪਾਂ ਪਹਿਲੇ ਨੰਬਰ ਤੇ ਜਰਸੀ ਵੈੜ ਦੇਖੀ ਜਾਂਦੇ ਦੋਸਤੋ, ਇਹ ਬਾਈ ਜੀ ਸੂਰੀ ਹੈ, ਪਹਿਲਾ ਸੂਆ ਹਨਾ,
ਇਹ ਵੀਰੇ ਪਹਿਲਾ ਸੂਆ ਸੂਰਿਆ, ਦੰਦਾਂ ਦੇ ਵਿੱਚ ਆ ਜੀ, ਚਾਰ ਦੰਦ,
ਚਾਰ ਦੰਦ ਪਲੂਣ ਪਹਿਲਾ ਸੂਆ। ਤੇ ਇਹਦੇ ਆਪਾਂ ਗੱਲ ਕਰੀਏ, ਉਮੀਦ ਬਹੁਤ ਚੰਗੀ ਲੱਗ ਰਹੀ ਹੈ ਇਹ ਤੋਂ ਆਪਾਂ ਨੂੰ।
ਪਹਿਲਾ ਸੂਆ ਜੀ। ਇਹ ਦੁੱਧ ਵੀਰ ਜੀ ਬਹੁਤ ਸੋਹਣਾ ਪਾ ਜੂਗੀ, ਤਕਰੀਬਨ ਵੀਹ ਕਿਲੋ ਦੇ ਘਰਾਂ 'ਚ ਪਾ ਜੂਗੀ। ਲੈ ਜਾਓ ਸਰਪੰਚ ਵੀਰੇ, ਥੋੜਾ ਨਾਲ ਦੀਆਂ ਤੋਰੀ ਚੱਲੋ ਬੂਟੇ ਵੀਰ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਬਣ ਜਾਂਦੀ ਆ।
ਠੀਕ ਹੈ, ਦਿਨ ਹਫ਼ਤਾ ਖੰਡ ਕੱਢਦੀ ਪਈ ਆ ਹਨਾ।
ਇੱਕ ਹਫਤਾ ਵੀਰੇ ਘੱਟੋ ਘੱਟ ਲੈ ਜੂਗੀ। ਜਿਹੜਾ ਸਾਰਾ ਲਾਟ ਆ ਇਹਦੇ ਵਿੱਚ ਵੀਰੇ ਨੌ ਕਨਾਗ ਜਰਸੀ ਗਾਵਾਂ ਦੇ ਹੈਗੇ ਆ ਜੀ।
ਠੀਕ ਹੈ,
ਉਦੋਂ ਅੱਗੇ ਵੀਰੇ ਦੂਜਾ ਸੂਆ ਆ ਗਈ ਜੀ।
ਦੂਜਾ ਸੂਆ, ਮਾੜੀ ਸਿੰਗ ਦੀ ਫੋਟ ਆ ਗਈ ਇਹਦੇ ਹਨਾ।
ਥੋੜਾ ਜਿਹਾ ਮੀਣੀ ਆ ਗਈ ਵੀਰੇ, ਸਿੰਗ ਹਿਲਦਾਗਾ, ਉਹ ਮੀਣੀ ਦੀ ਡਿਮਾਂਡ ਕਰਦੇ, ਇਸ ਕਰਕੇ ਲਾਈ ਆ ਜੀ ਇਹ ਆਪਾਂ।
ਠੀਕ ਹੈ, ਜਰਸੀ ਸੂਰੀਆ ਦੂਜਾ ਸੂਆ,
ਦੂਜਾ ਸੂਆ ਵੀਰੇ
ਦੂਜਾ ਸੂਆ ਤੇ ਝੋਲੀ ਵਾਲੀ ਵਹਿੜ ਆ ਪੂਰੀ ਹਨਾ।
ਝੋਲੀ ਵਾਲੀ ਵੀਰੇ, ਦੁੱਧ ਵਾਲੇ ਪੱਖ ਤੋਂ ਚੰਗੀ ਰੂ, ਜਾਣੀ ਪਿਛਲੇ ਸੂਏ ਦੇ ਇਹਦਾ ਵੀ ਵੀਹ ਕਿਲੋ ਦਾ ਰਿਕਾਰਡ ਹੈਗਾ।
ਠੀਕ ਹੈ,
ਬਾਕੀ ਵੀਰੇ ਜ਼ਿਆਦਾ ਦੁੱਧ ਨਾ ਆਪਣੀ ਸੇਵਾ ਤੇ ਜਾਣੀ ਦੀ ਕਰਦਾ ਹੁੰਦਾ ਵੀ ਆਪਾਂ ਕੀ ਸੇਵਾ ਪਾਉਣੀ ਤੇ ਕਿੰਨਾ ਦੁੱਧ ਆਪਾਂ ਚੋ ਸਕਦੇ ਆ। ਲਿਓ ਸਰਪੰਚ ਵੀਰ ਕੱਢੋ, ਥੋੜਾ ਜਲਦੀ ਕਰੀ ਜਾਓ, ਵੀਡੀਓ ਵੱਡੀ ਬਣ ਜਾਣੀ ਆ।
ਠੀਕ ਹੈ। ਸੋ ਵੀਰੇ ਸਟਾਰਟਿੰਗ ਦੇ ਵਿੱਚ ਆਪਾਂ ਜਰਸੀ ਨੂੰ ਸ਼ੁਰੂ ਕਰਿਆ, ਤੀਜੇ ਨੰਬਰ ਤੇ ਇੱਕ ਹੋਰ ਜਰਸੀ ਹੈਗੀ। ਕਹਿੰਦਾ ਆਪਾਂ ਫੋਰ ਬਾਈ ਫੋਰ ਟਰੈਕਟਰ ਕੈਬਨ ਵਾਲਾ, ਜਿਵੇਂ ਆਪਾਂ ਖੜ ਖੜ ਦੇਨੇ ਆ, ਉਸ ਟਾਈਪ ਦੀ ਗੱਲ ਆ ਗਈ ਹਨਾ ਇਹ।
ਇਹ ਵੀਰੇ ਵੱਡੀ ਜਰਸੀ ਆ ਗਈ, ਫਾਰਮ ਦੇ ਵਿੱਚੋਂ ਲਈ ਆ ਤੇ ਤਕਰੀਬਨ ਹਜੇ ਦੇ ਦਸ ਦਿਨ ਬਾਕੀ ਹੈਗੇ ਸੂਣ ਦੇ ਜੀ।
ਠੀਕ ਹੈ,
ਇਹਦਾ ਪਹਿਲੇ ਸੂਏ ਦਾ ਬਾਈ ਤੋਂ ਤੇਈ ਕਿਲੋ ਦਾ ਰਿਕਾਰਡ ਆ, ਯਾਨੀ ਸਾਡੇ ਫਾਰਮ ਤੇ ਸੂਬੀ ਵੀਰੇ ਜਾਣੀ ਦੀ ਇਹਦਾ ਆਪਾਂ ਤੇਈ ਤੋਂ ਚੌਵੀ ਕਿਲੋ ਦੁੱਧ ਵੀਰਾਂ ਨੂੰ ਬੜੀ ਆਰਾਮਦਾਰੀ ਨਾਲ ਚਵਾ ਦਿਆਂਗੇ।
ਬਾਕੀ ਕੋਈ ਵੀ ਵੀਰ ਲੈ ਜੇ ਵੀਰੇ, ਜਿਹੜਾ ਸੇਵਾ ਵਾਲਾ ਵੀਰ ਲੈ ਜਾਊਗਾ, ਵੀਹ ਲੀਟਰ ਤੋਂ ਇਹ ਬਾਹਰ ਚੱਲੂਗਾ, ਅੰਦਰ ਨਹੀਂ ਰਹਿੰਦੀ ਗੀ।
ਕੱਦ ਕਾਠ ਵਾਲੇ ਪਾਸੇ ਪੂਰੀ ਓਕੇ ਆ।
ਹਾਂਜੀ, ਬਾਕੀ ਵੀਰੇ ਆਪਾਂ ਐਰ ਸਹਿਰ ਵੀ ਜਿਹਨੇ ਬੋਲਦੇ ਨੇ ਗਰਲੈਂਡੋ, ਉਹ ਹੋਣ ਦੇ ਨਾਂ ਤੇ ਬੋਲਦੇ ਆ, ਬਿਨਾਂ ਗੱਲ ਤੋਂ ਨਹੀਂ ਬੋਲਦੇ। ਤੇ ਖੀਰਾ ਬੱਚਾ ਆ ਗਿਆ ਵੀਰੇ ਐਰ ਸ਼ਹਿਰ ਦਾ, ਦੁੱਧ ਦੰਦਾ ਵੀਰੇ, ਵੀਹ ਬਾਈ ਮਹੀਨੇ ਦੀ ਉਮਰ ਆ ਗਈ ਤੇ ਸੂਣ ਨੂੰ ਵੀਰੇ ਇੱਕ ਹਫ਼ਤਾ ਪਾਜੂ।
ਠੀਕ ਹੈ। ਜਮਾ ਦੁੱਧ ਆਂਦਾ ਹਜੇ,
ਦੇਖੋ ਲੇਵਾ ਹੈ, ਬਿਲਕੁਲ ਫਿਟਨੈਸ ਹੈਗਾ ਜੀ ਇਹਦਾ,
ਪਿਓਰ ਐਰਸ਼ਰ ਬੱਚੀ, ਪਲੂਣ ਪਹਿਲਾ ਸੂਆ ਸੂਰੀ ਹੈ ਤੇ ਦੰਦਾਂ ਦੇ ਵਿੱਚ ਆ, ਮੂੰਹੋਂ ਖੀਰੀ, ਬਿਲਕੁਲ ਖੀਰੀ ਬਹੁਤ ਘੱਟ ਮਿਲਦੀ ਆ।
ਬਿਲਕੁਲ ਖੀਰੀ ਜੀ।
ਅੱਗੇ ਦੋ ਨੰਬਰ ਤੇ ਫੇਰ ਆ ਗਈ ਗਰਲੈਂਡੋ ਆਪਣੀ ਐਰਸ਼ਰ,
ਫੇਰ ਵੀਰੇ ਇਹੀ ਐਰ ਸਹਿਰ ਸੂਆ ਆ ਗਿਆ ਬੱਚਾ, ਇਹਦੇ ਥੱਲੇ ਵੀਰੇ ਵੀਹ ਲੀਟਰ ਬੌਲੀ ਆ ਜੀ।
ਸਟਾਰਟਿੰਗ ਆ ਜਮਾ।
ਹਾਂਜੀ, ਤੀਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ, ਵੀਹ ਕਿਲੋ ਬੌਲੀ ਉਹ ਸਟਾਰਟ ਤੁਰੀ ਆ। ਤੇ ਸਾਡੇ ਫਾਰਮ ਤੇ ਵੀਰੇ ਹੋਰ ਦੋ ਚਾਰ ਦਿਨ ਖੜ ਗਈ ਤਾਂ ਆਪਾਂ ਚੌਵੀ ਪੱਚੀ ਕਿਲੋ ਦੁੱਧ ਦੇ ਘਰਾਂ 'ਚ ਦਾ ਚਵਾ ਦਿਆਂਗੇ। ਬਾਕੀ ਜੇਰ ਜੂਰ ਦੀ ਵੀਰੇ ਓਕੇ ਆ ਤੇ ਚੋਣ ਪਸਮਾ ਦੀ ਬੜੀ ਵਧੀਆ, ਠੰਡੀ ਸੀਲ ਆ ਗਈ।
ਠੀਕ ਹੈ।
ਹਾਂਜੀ ਵੀਰ ਜੀ, ਕੱਦ ਕਾਠ ਵਾਲੀ ਆ ਗਈ ਵੀਰੇ, ਜਾਣੀ ਐਰ ਸ਼ਹਿਰ ਦੇ ਵਿੱਚ ਬੱਚਾ ਬਹੁਤ ਵਧੀਆ ਹੈਗਾ।
ਕੱਦ ਕਾਠ ਵਾਲੀ ਹੈਗੀ
ਬਾਕੀ ਵੀਰ ਜੀ ਇਹ ਜਾਣੀ ਜਿਹੜੇ ਐਰ ਸ਼ਹਿਰ ਤੇ ਵੀਰਾਂ ਨੇ ਕੰਮ ਕਰਨਾਗਾ ਤੇ ਸੁੱਚੇ ਨਗ ਨੇ ਹੈਗੇ।
ਅੱਗੇ।
ਉਦੋਂ ਅੱਗੇ ਵੀਰੇ ਨੂੰ ਆਪਾਂ ਜਾਣੀ ਗਰਲੈਂਡੋ ਐਰ ਸ਼ਹਿਰ ਦਾ ਕ੍ਰਾਸ ਮੰਨ ਸਕਦੇ ਆ।
ਠੀਕ ਹੈ,
ਜਿਹੜੇ ਵੀਰ ਨੇ ਇਹ ਨਗ ਲੈਣਾ ਉਹਨੇ ਹੀ ਲੈਣਾਗਾ। ਇਹ ਅਸੀਂ ਇੱਕ ਬੈਡ ਲੈ ਵਪਾਰੀ ਵੀਰ ਤੋਂ ਵੀ ਲਈ ਆ ਜੀ।
ਠੀਕ ਹੈ,
ਹਾਂ, ਆਪਾਂ ਨੂੰ ਕੋਈ ਇਹ ਨਹੀਂ ਗੱਲ ਵੀ ਆਪਾਂ ਵਪਾਰੀ ਵੀਰ ਤੋਂ ਨਹੀਂ ਲੈਣੀ ਜਾਂ ਫਾਰਮ ਦੇ ਘਰੋਂ ਲੈਣਾ, ਅੱਡੋ ਅੱਡੀ ਸਮਝਦੇ, ਪਰ ਵੀ ਸਾਨੂੰ ਬੈੜ ਵੀਰੇ ਬਾਹਲੀ ਚੰਗੀ ਲੱਗੀ, ਚਲੋ ਉਹਨੂੰ ਵੀ ਨਫਾ ਦਿੱਤਾ, ਭਾਜ ਦੇਤੀ, ਪਰ ਬੈੜ ਵੀਰੇ ਹਜੇ ਵੀ ਚਾਹੇ ਕਹਾਂ ਸਾਤੋਂ ਵਪਾਰੀ ਲੈ ਜੇ, ਦੋ ਥਾਂ ਨਫਾ ਦੇਊਗੀ, ਇੰਨਾ ਚੰਗਾ ਬੱਚਾ ਹੈਗਾ।
ਠੀਕ ਹੈ। ਵਾਧੀ ਤੁਰੀ ਜਾਂਦੇ ਰਬੜ ਵਾਂਗੂ।
ਹਾਂ ਵੀਰੇ, ਦਾ ਸਤਾਈ ਅਠਾਈ ਕਿਲੋ ਦਾ ਰਿਕਾਰਡ ਆ ਪਿਛਲੀ ਵਾਰ ਦਾ, ਤੇ ਜਾਣੀ ਦੀ ਬੈੜ ਬਹੁਤ ਚੰਗੇ, ਪਰ ਲੈਣੀ ਅਸੀਂ ਸੀ ਮੁੱਢੋਂ ਉੱਥੋਂ, ਫਿਰ ਉਹ ਵਪਾਰੀ ਵੀਰ ਨੇ ਲੈ ਲਈ।
ਠੀਕ ਹੈ।
ਚਲੋ ਆਪਾਂ ਉਹਨੂੰ ਆਪਾਂ ਚਾਰ ਹਜ਼ਾਰ ਰੁਪਇਆ ਨਫਾ ਭਰ ਕੇ ਆਪਾਂ ਕਰਮ ਵਾਲੀ ਲੈ ਲਈ ਆ।
ਪਰ ਜਿਹੜਾ ਵੀ ਆਉਂਦਾ ਉਹਨੂੰ ਫੜਦੀ ਹੈ ਇਹ।
ਵੀਰੇ ਫੜਦੀ ਆ, ਜਾਣੀ ਪਹਿਲ ਦੇ ਆਧਾਰ ਤੇ ਵਿਕੂਗੀ ਇਹ ਵੀਰ ਜੀ।
ਠੀਕ ਹੈ,
ਹਾਂਜੀ, ਉਦੋਂ ਕੱਢ ਦਿਓ ਜੀ। ਐਚ ਐਫ ਦਾ ਬੱਚਾ ਆ ਗਿਆ ਵੀਰੇ ਤੇ ਇੱਕ ਹਫ਼ਤਾ ਇਹਦਾ ਵੀ ਬਾਕੀ ਹੈਗਾਗਾ।
ਠੀਕ ਹੈ,
ਬਾਕੀ ਵੀਰੇ ਆਪਣੇ ਕੋਲ ਚੌਵੀ ਕੁ ਨਾਗ ਐਸੇ ਨੇ, ਉਹ ਟੋਟਲ ਸੈਂਤੀ ਆ।
ਠੀਕ ਹੈ,
ਚੌਵੀ ਨਗਾਂ ਦਾ ਵੀਰੋ ਬਾਇਓਡਾਟਾ ਆਪਾਂ ਨੂੰ ਮੂਹਰੋਂ ਲਿਖਤੀ ਰੂਪ ਦੇ ਵਿੱਚ ਮਿਲਿਆਗਾ ਤੇ ਉਹ ਆਪਾਂ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ।
ਠੀਕ ਹੈ,
ਮੂੰਹ ਜ਼ਬਾਨੀ ਨਾ ਆਪਾਂ ਕਿਸੇ ਦੀ ਮੂਹਰੋਂ ਗੱਲ ਮੰਨੀ ਹੈਗੀ ਵੀ ਕਿਹੜਾ ਇਹਦੇ ਲੱਗਿਆ ਕੀ ਗੱਲ ਪਤਾ, ਤੇ ਨਾ ਮੂੰਹ ਜ਼ਬਾਨੀ ਦੱਸੀਏ ਜੀ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ,
ਜਿਹੜਾ ਬਾਇਓਡਾਟਾ ਹੈਗਾ ਉਹ ਦੇਵਾਂਗੇ ਅੱਗੇ।
ਜਿਹੜਾ ਵੀਰੇ ਮੂਹਰੋਂ ਲਿਖਤੀ ਰੂਪ ਚ ਮਿਲਿਆ ਉਹ ਦੇਵਾਂਗੇ ਜੀ।
ਅੱਜ ਐਚ ਐਫ ਵੱਡੀਆਂ ਸੱਤ ਅੱਠ ਆ ਫਿਰ ਆਪਣੇ ਕੋਲੇ।
ਐਚ ਐਫ ਤਾਂ ਵੀਰੇ ਬਾਹਲੀਆਂ ਨੇ ਜੀ, ਬਾਹਲੀਆਂ ਨੇ ਵੱਡੀਆਂ ਐਚ ਐਫ ਦਾ ਜਿੰਨੀਆਂ ਕਹਦੋ ਉਨੀਆਂ ਵੱਡੀਆਂ ਨੇ।
ਠੀਕ ਹੈ,
ਇਹ ਤਾਂ ਵੀਰੇ ਪੈਂਤੀ ਤੋਂ ਪਲੱਸ ਵਾਲਾਗਾ, ਇਹ ਜੋੜਾ ਸਰਪੰਚ ਦੇ ਫਾਰਮ ਚੋਂ ਆਇਆ ਜੀ।
ਠੀਕ ਹੈ।
ਤੇ ਇਹਨਾਂ ਦੋਨਾਂ ਵਹਿੜਾਂ ਦੀ ਵੀਰੇ ਬੀਮੇ ਦੀ ਜਿਹੜੀ ਹੁੰਦੀ ਹੈਗੀ, ਇੱਕ ਦੇ ਸੱਤ ਮਹੀਨੇ ਬਾਕੀ ਪਏ, ਇੱਕ ਦੇ ਪੰਜ ਮਹੀਨੇ।
ਇੰਸ਼ੋਰੈਂਸ ਹੈਗਾ ਇਹਨਾਂ ਦੇ।
ਹਾਂਜੀ ਹੈਗੇ ਆ। ਤੇ ਬਾਕੀ ਇਹਨਾਂ ਦੇ ਟੋਕਨ ਤੋਂ ਹੀ ਵੀਰੇ ਸਰਚ ਹੋਊਗਾ ਜਿਹੜਾ ਬਾਇਓਡਾਟਾ।
ਠੀਕ ਹੈ,
ਇਹ ਉਦਾਂ ਮੂੰਹ ਨਾਲ ਬੋਲਣ ਵਾਲੀ ਗੱਲ ਨਹੀਂ, ਟੋਕਨ ਤੋਂ ਹੀ ਕਿਹੜਾ ਲੱਗਿਆ ਵਾ, ਕਿਹੜੇ ਦੀ ਆਪਾਂ ਕਿੰਨੀ ਉਮਰ ਹੈਗੀ ਤੇ ਕਹਿਮਾ ਸੂਆ, ਸਾਰਾ ਵੀਰੇ ਟੋਕਨ ਤੋਂ ਹੀ ਸਰਚ ਕਰਾ ਕੇ ਆਪਾਂ ਦੇਵਾਂਗੇ ਵੀਰਾਂ ਨੂੰ।
ਠੀਕ ਹੈ। ਸਾਰਾ
ਜਿਹੜਾ ਵੀਰ ਵੀਰੇ ਲੈ ਗਿਆ ਬਲੈ ਜਾਣੀ ਦੀ ਬਲੈਰੋ 'ਚ ਜਾਣ ਵਾਲੇ ਬੱਚੇ ਆ ਕੱਲੇ ਕੱਲੇ। ਇਹ ਮਸ਼ੀਨ ਦੀ ਚਵਾਈ ਵਾਲੀਆਂ ਬਹਿੜਾਂ ਆ ਗਈਆਂ ਵੀਰੇ ਇੱਧਰ ਨੂੰ, ਵੱਡੀਆਂ ਹੈ ਪੈਂਤੀ ਪਲੱਸ ਵਾਲੀਆਂ ਵੀਰੇ ਬੱਸੀਆਂ ਕੱਲੀ ਕੱਲੀ, ਜਾਣੀ ਮਨ ਦੇ ਡਰਮ ਨੂੰ ਢੱਕਣ ਲਾਉਣ ਵਾਲੀ ਹੈਗੀ ਆ।
ਵੱਡੀਆਂ ਵੜਾ ਆ ਗਈਆਂ। ਠੀਕ ਹੈ।
ਤੇ ਇਹ ਬੈੜ ਥੋੜੀ ਤੋਰ ਨੂੰ ਰਹਿਣ ਦਿਓ, ਹੰਬੀ ਵੀ ਆ। ਇਹ ਆਪਾਂ ਉਦਾਂ ਦਿਖਾ ਦੇਣੇ ਆ, ਇੱਥੇ ਹੀ ਮਰਵਾ ਦਿਓ ਜੀ ਵੀਰੇ ਚਾਨਣ। ਤੇ ਲੇਵੇ ਦੇਖੋ ਵੀਰੇ, ਮਿਲਕ ਵੇਣ, ਇਹ ਵੀ ਵੀਰੇ ਸੈਂਤੀ ਅਠੱਤੀ ਕਿਲੋ ਦਾ ਰਿਕਾਰਡ ਹੈ ਇਹਦਾ।
ਨਾੜਾ ਤਾਂ ਗੰਡੇ ਵਾਲੀ, ਗੰਡੇ ਵਾਲੀ ਫਾਫੇ ਗੋਲ ਜਿਹੀਆਂ ਪਈਆਂ।
ਇੱਧਰਲੇ ਪਾਸੇ ਮਰਵਾ ਦਿਓ ਜੀ। ਹਾਂਜੀ ਹਾਂਜੀ, ਥੋੜਾ ਜਿਹਾ ਬਸ ਬੱਚਾ ਇਹ ਧਰੂਗੀ, ਜਾਣੀ ਬੈੜ ਸੂਣ ਦਾ ਕਰਦੀ ਆ, ਬੈਠਣ ਨਹੀਂ ਦਿੱਤੀ ਥੋੜੀ ਜੀ, ਉਸ ਕਰਕੇ ਇਹ ਵੀ ਚੰਗੇ ਰਿਕਾਰਡ ਵਾਲੀ ਆ।
ਠੀਕ ਹੈ, ਠੀਕ ਹੈ,
ਕੱਢ ਦਿਓ ਵੀਰੇ ਬਾਹਰ। ਤੇ ਆਹ ਬੱਚਾ ਵੀਰੇ ਜਾਣੀ ਇਹੋ ਜਿਹਾ ਬੱਚਾ ਮੇਰੇ ਆਪ ਦੇ ਮਨ ਨੂੰ ਬਾਹਲਾ ਫਿੱਟ ਹੁੰਦਾ ਹੈਗਾ। ਇਹ ਜਿਹੜੇ ਵੀਰ ਨੂੰ ਆਪਾਂ ਇਹੋ ਜਿਹਾ ਬੱਚਾ ਦਿੰਨੇ ਆ ਵੀਰੇ, ਜਾਣੀ ਉਹ ਵੀਰ ਸਾਡੇ ਨਾਲ ਵਿਆਹ ਸ਼ਾਦੀਆਂ ਤੇ ਵਰਤਦੇ ਆ।
ਠੀਕ ਹੈ, ਠੀਕ ਹੈ।
ਜਿਹੜਾ ਵੀਰ ਆ ਬੱਚਾ ਲੈ ਗਿਆ ਇੱਕ ਹਜ਼ਾਰ ਵੀ, ਉਹ Chhiniwal Kalan Dairy Farm ਨਾਲ ਵੀਰੇ ਲੰਮਾ ਵਰਤੂਗਾ। ਜਿਹੜੇ ਵੀਰ ਕੋਲੇ ਜਾਵੜੀ, ਅਸੀਂ ਪ੍ਰਮਾਤਮਾ ਮੂਹਰੇ ਅਰਦਾਸ ਕਰਾਂਗੇ ਵੀ ਉਹਦਾ ਦੋ ਸੌ ਗਊ ਤੇ ਫਾਰਮ ਜਾਵੜੇ। ਪਰ ਵੀਰੇ ਯਾਨੀ ਦੋ ਸੌ ਗਊ ਦੇ ਵਿੱਚੋਂ ਵੀ ਇਹ ਨਰਾਲੀ ਹੋਊਗੀ, ਇੱਕ ਸਾਨ ਹੋਊਗੀ ਫਾਰਮ ਦੀ।
ਕਹਿਣ ਦਾ ਬਾਅਦ ਚੀਜ਼ਾਂ ਸਿਲੈਕਟਡ ਹੀ ਆ ਸਾਰੀਆਂ ਆਪਣੇ ਕੋਲ।
ਸਿਲੈਕਟਡ ਆ ਵੀਰੇ, ਛੇ ਦੰਦ ਬੱਚਾ, ਦੂਜਾ ਸੂਆ ਸੂੰਦੀ ਆ ਤੇ ਦੁੱਧ ਇਹ ਵੀ ਸੈਂਤੀ ਅਠੱਤੀ ਕਿਲੋ ਦੇ ਘਰਾਂ 'ਚ ਵੀਰੇ ਨੇ ਬੱਚੇ ਨੇ ਦੇਣਾਗਾ।
ਠੀਕ ਹੈ,
ਇੱਕ ਵੀਰੇ ਚੀਜ਼ ਨੋਟ ਕਰ ਲਓ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆਪਣੇ ਕੋਲੇ।
ਠੀਕ ਹੈ,
ਸਵਾਏ ਮਸ਼ੀਨਾਂ ਵੀਰੇ। ਵੱਡੀ ਗੱਲ ਵੀਰ ਜੀ, ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੀ ਆ। ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ ਗਈ ਤਾਂ ਪੰਜ ਲੱਖ ਹੀ ਵੀਰੇ ਕ੍ਰੈਡਿਟ ਕਾਰਡ ਤੇ ਚੱਕਿਆ ਜਾਊਗਾ। ਭਾੜਾ ਵੀ ਉਸੇ ਵਿੱਚੋਂ ਹੀ ਕੱਟਿਆ ਜਾਊਗਾ। ਜੇ ਵੀਹ ਪੰਜਾਹ ਹਜ਼ਾਰ ਰੁਪਏ ਦੀ ਨਗਦ ਵੀ ਲੋੜ ਆ ਗਊਆਂ ਲੈ ਕੇ, ਉਹ ਵੀ ਨਾਲ ਵੀਰਾਂ ਨੂੰ ਦਿੱਤਾ ਜਾਊਗਾ।
ਠੀਕ ਹੈ, ਠੀਕ ਹੈ,
ਬਾਕੀ H D F C bank ਦਾ ਕ੍ਰੈਡਿਟ ਕਾਰਡ ਕਿਸੇ ਦਾ ਬਣਿਆ ਵਾ, ਉਹਦੀਆਂ ਵੀਰੇ ਕਿਸ਼ਤਾਂ ਵੀ ਬਣਨਗੀਆਂ। ਸਾਲ ਦੀਆਂ ਬਣਾ ਲਓ, ਦੋ ਸਾਲ ਦੀਆਂ ਬਣਾ ਲਓ, ਕੱਲੀਆਂ ਓਨਲੀ ਕਿਸ਼ਤਾਂ H D F C ਦੀਆਂ ਬਣਨਗੀਆਂ। ਕ੍ਰੈਡਿਟ ਕਾਰਡ ਜਿਹੜੀ ਵੀ ਤੁਹਾਡੀ ਕੰਪਨੀ ਦਾ, ਉਹ ਹਰ ਇੱਕ ਦਾ ਵੀਰੇ ਚੱਕਿਆ ਜਾਊਗਾ ਜੀ।
ਠੀਕ ਹੈ,
ਹਾਂਜੀ, ਆਹ ਦੇਖ ਸਕਦੇ ਹੋ ਵੀਰੇ ਵੱਡਾ ਬੱਚਾ। ਬਾਕੀ ਵੀਰ ਜੀ ਆਪਾਂ ਸ਼ੁਰੂ ਚ ਇਹ ਥੋੜੀ ਚੌਦਾਂ ਪੰਦਰਾਂ ਦਿਨ ਦੀ ਕੱਚੀ ਆ, ਦੱਸ ਦਿਓ ਮਾੜਾ ਜਿਹਾ ਗਊ ਬਾਰੇ ਜੀ।
ਠੀਕ ਹੈ। ਵੱਡੀ ਵਹਿੜ ਆ ਗਈ ਤੇ ਚੰਗਾ ਦੁੱਧ ਪਾਊਗੀ ਤੇ ਕੱਦ ਕਾਠੀ ਵਾਲੇ ਪਾਸੇ ਪੂਰੀ ਓਕੇ ਆ ਜਾਵਾਂ ਹਨਾ।
ਬਿਲਕੁਲ ਵੀਰੇ ਓਕੇ ਆ ਗਈ, ਯਾਨੀ ਫਾਰਮ ਵਾਲਾ ਬੱਚਾ ਤਕਰੀਬਨ ਜਿਹੜੀ ਉਹ ਕਾਫੀ ਨਗ ਵੀਰੇ ਮਸ਼ੀਨ ਤੇ ਲੱਗੇ ਵੇ ਆ। ਆਹ ਵੀ ਮਸ਼ੀਨ ਵਾਲਾ ਮਾਲ ਹੈਗਾਗਾ ਜਿਹੜਾ।
ਠੀਕ ਹੈ।
ਬਾਕੀ ਹੱਥੀ ਚਵਾਈਆ ਲੈਣਾ ਵੀਰ ਉਹ ਵੀ ਲੈ ਸਕਦੇ ਆ। ਵੱਡੀ ਗੱਲ ਵੀਰ ਜੀ, ਆਪਣੇ ਕੋਲੇ ਯਾਨੀ ਦੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਤੇ ਜਿਹੜਾ ਆਪਣੇ ਕੋਲੇ ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ, ਉਹ ਕੱਲੇ ਪੰਜਾਹ ਪੰਜਾਹ ਦਾ ਤੇਰਾਂ ਰੁਪਏ ਕਿਲੋਮੀਟਰ ਚੱਲੂਗਾ। ਕਿਤੋਂ ਵੀ ਦੂਰੋਂ ਵੀਰ ਨੇ ਆਉਣਾ, ਕਿਸੇ ਨੇ ਇੱਕ ਗਊ ਲੈਣੀ ਆ, ਉਹ ਵੀ ਬੇਚਿੰਤ ਹੋ ਕੇ ਆਵੇ, ਕਿਉਂ ਹਰ ਏਰੀਏ 'ਚ ਆਪਣੇ ਪੰਜ ਪੰਜ ਛੇ ਛੇ ਨਗ ਜਾਂਦੇ ਆ। ਉਹ ਫਿਰ ਇੱਕ ਦੂਜੇ ਵੀਰ ਨਾਲ ਆਪਾਂ ਸਾਂਝੀ ਪਾ ਦੇਣਾ, ਮਹਿੰਗੀ ਨਹੀਂ ਪੈਣ ਦਿੰਦੇ ਵੀਰੇ।
ਮੰਨ ਲਾ ਜਿੰਨਾ
ਬਾਕੀ ਵੀਰ ਜੀ, ਜਦੋਂ ਅਸੀਂ ਅੱਗੋਂ ਗਊ ਲੈਣ ਜਾਂਦੇ ਆ, ਉਹ ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਜੌਹਰੀ ਵੀਰੇ ਸਾਡੇ ਨਾਲ ਪੰਜ ਛੇ ਨਾਲ ਹੁੰਦੇ ਨੇ, ਉਹ ਫਿਰ ਗਊ ਦੇ ਚਾਰ ਚੁਫੇਰੇ ਘੁੰਮ ਕੇ ਵੀਰੇ ਸਕੈਨ ਕਰ ਦਿੰਦੇ ਆ। ਉਹ ਫਿਰ ਇਹੋ ਜਿਹੇ ਨਗ ਕੱਢ ਕੇ ਲਿਆਉਂਦੇ ਆ, ਉਹ ਦੱਸ ਦਿੰਦੇ ਵੀ ਆਪਾਂ ਜਿਹੜੇ ਵੀਰ ਨੂੰ ਇਹ ਦੇਵਾਂਗੇ ਤੇ ਆਪਾਂ ਨੂੰ ਗਾਹਕ ਉਹ ਬਣੂਗਾ ਜੀ।
ਆਹ ਵਹਿੜ ਫੁੱਲ ਬਰੀਡ, ਕੱਦ ਕਾ ਥੋੜੀ ਕੱਚੀ ਆ ਗੱਲ ਕਰ ਹਨਾ।
ਵੀਰੇ ਕੱਚੀ ਹੈਗੀ ਸਤਾਰਾਂ ਅਠਾਰਾਂ ਦਿਨ ਦੀ। ਇਹ ਸਾਰਾ ਜੌਹਰੀਆਂ ਦਾ ਸਿਲੈਕਟਡ ਕਰਿਆ ਹੋਇਆ ਮਾਲ ਆ ਵੀਰੇ। ਲੋਕ ਕਹਿੰਦੇ ਵੀ Chhiniwal Kalan Dairy Farm ਵਾਲਾ ਇੱਕ ਹਫ਼ਤੇ ਬਾਅਦ ਪੈਂਤੀ ਚਾਲੀ ਗਊਆਂ ਇਕੱਠੀਆਂ ਕਰ ਲਿਆਉਂਦਾਗਾ। ਉਹ ਵੀ ਵੀਰੇ ਕੱਲੀਆਂ ਲੀਲੀਆਂ ਫੀਲੀਆਂ ਨਹੀਂ, ਸਿਲੈਕਟਡ ਮਾਲ ਇਕੱਠਾ ਕਰਦੇ ਆ। ਇਕੱਠਾ ਵੀਰ ਜੀ ਇਸ ਕਰਕੇ ਕਰਦੇ ਆ ਕਿਉਂਕਿ ਇੱਕ ਤਾਂ ਵੀਰੇ ਤੁਹਾਡਾ ਯਾਨੀ ਦੀ ਲੈਣ ਦੇਣ ਸਹੀ ਹੋਣਾ ਚਾਹੀਦਾ, ਬਾਕੀ ਤੁਹਾਡੀ ਜ਼ਬਾਨ, ਕਿਉਂਕਿ ਵੀਰੇ ਆਪਣਾ ਫਾਰ ਲੰਮਾ ਸਮਾਂ ਹੋ ਗਿਆ ਕੰਮ ਕਰਦੇ ਨੂੰ, ਫਾਰਮਾਂ ਨਾਲ ਆਪਣਾ ਬਹੁਤ ਜ਼ਿਆਦਾ ਲਿੰਕ ਹੈਗਾਗਾ। ਬਾਕੀ ਜਿਹੜੇ ਮੇਰੇ ਦਲਾਲ ਵੀਰ ਦਲਾਲੀ ਦਾ ਕੰਮ ਕਰਦੇ ਆ ਪਿੰਡਾਂ ਦੇ ਵਿੱਚ, ਸੱਤ ਅੱਠ ਸੌ ਦਲਾਲ ਤਾਂ ਇਹ ਜਿਹਾ ਜਿਹੜਾ ਵੀ ਸਾਨੂੰ ਪਹਿਲਾਂ ਗਊ ਦਿਖਾਏ ਬਿਨਾ ਕਿਸੇ ਹੋਰ ਵੀਰ ਨੂੰ ਗਊ ਨਹੀਂ ਦਿਖਾਉਂਦਾ। ਇਹ ਇਸ ਕਰਕੇ ਪੈਂਤੀ ਚਾਲੀ ਨਗ ਵੀਰੇ ਇਕੱਠੇ ਹੁੰਦੇ ਨੇ। ਬਾਕੀ ਇਕੱਠੇ ਵੀ ਉਹ ਹੁੰਦੇ ਆ ਜਿਹੜੇ ਵੀਰੇ ਜਾਣੀ ਦੀ ਖੜਾ ਦਿਸੇ ਬੰਦਾ, ਕੱਲੇ ਕੱਲੇ ਨਗ ਬੰਨੀ ਖੜ ਕੇ ਦੇਖੇ।
ਅੱਗੇ ਨਾ ਜਿਹੜਾ ਥੱਲੇ ਮਾਲ ਦੇਖੀ ਨੇ ਆਪਾਂ ਹੀ।
ਆਜੋ ਮੜੇ ਇਦਾਂ ਮਰਵਾ ਦਿਓ ਜੀ। ਇਹ ਤਾਂ ਆ ਵੀਰੇ ਖੀਰਾ ਬੱਚਾ ਆ ਗਿਆ ਗਰਲੈਂਡੋ ਦਾ।
ਠੀਕ ਹੈ,
ਖੀਰਾ ਬੱਚਾ ਦੇਖੋ ਵੀਰੇ, ਗੋਲ ਪਈਆ ਬੈੜ ਆੜਤੀਆਂ ਸਰਾਣੇ ਵਰਗੀ।
ਤੇ ਦੁੱਧ ਵਾਲੇ ਪੱਖ ਨੂੰ ਬਹੁਤ ਚੰਗੀ ਰਹੂ, ਪਹਿਲਾ ਸੂਆ ਆ ਗਈ।
ਠੀਕ ਹੈ, ਠੀਕ ਹੈ,
ਆਹ ਬੈੜ ਦੇਖੋ ਵੀਰੇ, ਦੂਜਾ ਸੂਆ ਸੂੰਦੀ ਆ। ਬਾਕੀ ਜਿੰਨਾ ਮਾਲ ਆ ਨਾ ਉਦਾਂ ਨਹੀਂ, ਲੀਲੀ ਫਿੱਲੀ ਨਹੀਂ।
ਠੀਕ ਹੈ।
ਆਹ ਦੇਖੋ ਨਾੜਾਂ ਵੀਰੇ ਲੇਵੇ ਦੇਖੋ, ਯਾਨੀ ਮਾਲ ਸਾਰਾ ਹੀ ਸਿਲੈਕਟਡ ਮਿਲੂਗਾ ਵੀਰ ਜੀ।
ਗੁੰਦਿਆ ਪਈਆਂ ਜਮਾਂ। ਠੀਕ ਹੈ,
ਤੇ ਉਦੋਂ ਅੱਗੇ ਵੀਰੇ ਆਹ ਤੀਜਾ ਸੂਆ ਆ ਗਈ, ਪਰ ਇਹਦਾ ਬੈੜ ਦਾ ਯਾਨੀ ਦੁੱਧ ਜਿਹੜਾ ਹੈਗਾ ਤੇਤੀ ਚੌਂਤੀ ਕਿਲੋ ਦਾ ਰਿਕਾਰਡ ਆ ਤੇ ਹਜੇ ਬਾਰਾਂ ਤੇਰਾਂ ਦਿਨ ਦੀ ਕੱਚੀ ਆ।
ਠੀਕ ਹੈ,
ਫਾਰਮ ਦੀ ਬੈੜ ਹੈਗੀ ਵੀਰੇ, ਇਹਦਾ ਵੀ ਸਕੈਨ ਆਪਾਂ ਕਰਾ ਦਿਆਂਗੇ ਟੋਕਨ ਤੋਂ ਹੀ, ਆਹ ਦੇਖ ਸਕਦੇ ਹੋ।
ਠੀਕ ਹੈ, ਠੀਕ ਹੈ,
ਉਦੋਂ ਅੱਗੇ ਹੁਣੀ ਤਾਜੀ ਸੂਈ ਆ, ਵੱਡੀ ਬੈੜ ਆ ਵੀਰੇ, ਬੱਤੀ ਤੇਤੀ ਕਿਲੋ ਦੇ ਘਰਾਂ ਵਾਲੀ।
ਠੀਕ ਹੈ,
ਹਾਂਜੀ ਹਾਂਜੀ ਵੀਰ ਜੀ। ਬਾਕੀ ਵੀਰੇ ਪਲੂਣ ਬੱਚਾ ਆ ਗਿਆ ਵੀਰੇ, ਦੋ ਦੰਦ ਦੋ ਦੰਦ ਆ ਗਿਆ, ਰਾਤ ਹੀ ਸੂਈ ਆ, ਯਾਨੀ ਦੁੱਧ ਸਤਾਈ ਅਠਾਈ ਕਿਲੋ ਪਾਊਗੀ ਇੱਕ ਹੀ ਆ ਰਹੀ ਇਹ।
ਠੀਕ ਹੈ।
ਕਿਉਂ ਵੀਰੇ ਫਾਰਮ ਦੀ ਆ, ਬਕਾਇਦਾ ਫਾਰਮ ਦੀ ਇਹਦੀ ਵੀਡੀਓ ਦੇਵਾਂਗੇ ਵੀਰੇ। ਆਹ ਦੇਖ ਸਕਦੇ ਹੋ ਮੂੰਹ ਮੱਥੇ ਬਰੀਡ, ਜਿੰਨੀਆਂ ਵੀ ਵੀਰੇ ਬੈੜਾਂ ਜਿਹੜੀ ਫਾਰਮ ਦੀ, ਉਹਦਾ ਫਾਰਮ ਦੀ ਉਹਦੀ ਬਕਾਇਦਾ ਵੀਡੀਓ ਮਿਲੂਗੀ।
ਸਾਰਾ ਬਾਇਓਡਾਟਾ ਜਿਹੜਾ ਹੈਗਾ ਦੇਵਾਂਗੇ। ਠੀਕ ਹੈ ਜੀ,
ਬਾਇਓ ਡਾਟਾ ਚੌਵੀ ਬੈੜਾਂ ਦਾ ਲਿਖਤੀ ਰੂਪ ਚ ਆਇਆ, ਲਿਖਤੀ ਰੂਪ ਚ ਦੇਵਾਂਗੇ, ਕੱਲੀ ਕਹਿਣ ਦੀ ਗੱਲ ਨਹੀਂ ਵੀਰੇ। ਆਹ ਦੇਖ ਸਕਦੇ ਹੋ, ਕਿਉਂਕਿ ਵੀਰੇ ਕਿਸੇ ਵੀ ਵੀਰ ਨੇ ਦਸ ਦਸ ਰੁਪਏ ਕਰਕੇ ਇਕੱਠੇ ਕਰੇ ਹੁੰਦੇ ਵੀਰੇ ਜਵਾਕਾਂ ਦੇ ਮੂੰਹ ਮੂਹਰੇ ਰੋਕ ਕੇ, ਉਹ ਫਿਰ ਪੈਸਾ ਆਪਾਂ ਕਿਸੇ ਵੀ ਵੀਰ ਦਾ ਜਾਨੀ ਬੇਅਰਥਾ ਨਹੀਂ ਜਾਣ ਦਿੰਦੇਗੇ। ਬਾਕੀ ਵੀਡੀਓ 'ਚ ਵੀ ਇੱਕ ਚੀਜ਼ ਬੋਲਦਾ ਵੀਰੇ, ਸਾਡੇ ਫਾਰਮ ਤੋਂ ਖਰੀਦਣੀ, ਉਹ ਕਿਤੋਂ ਵੀ ਖਰੀਦਣੀ ਆ, ਸਾਡੇ ਫਾਰਮ ਤੋਂ ਖਰੀਦਣੀ ਤਾਂ ਜ਼ਿਆਦਾ ਵੀਰੇ ਤੁਸੀਂ ਜਾਣੀ ਦੀ ਨਿਰਖ ਪਰਖ ਕਰੋ, ਕਿਉਂਕਿ ਮੈਂ ਵੀ ਵਪਾਰ ਦਾ ਕੰਮ ਕਰਦਾ, ਮੈਂ ਆਪਦੇ ਨੂੰ ਦੁੱਧ ਧੋਤਾ ਕਹੀ ਜਾਵਾਂ ਉਹ ਵੀ ਚੰਗੀ ਗੱਲ ਨਹੀਂ ਹੁੰਦੀਗੀ। ਕਿਉਂਕਿ ਤੁਸੀਂ ਵੀਰੇ ਪੈਸਾ ਖਰਚਣ ਜਾ ਰਹੇ ਹੋ, ਤੁਹਾਡਾ ਵੀਰੇ ਤਸੱਲੀ ਕਰਨ ਦਾ ਹੱਕ ਬਣਦਾ, ਨਿਰਖ ਪਰਖ ਕੇ ਚੀਜ਼ ਲਓ, ਕਿਉਂਕਿ ਬਾਅਦ ਚੋਂ ਸਾਰੀਆਂ ਚੀਜ਼ਾਂ ਹੁੰਦੀਆਂ, ਫਿਰ ਇਹਦਾ ਲਾਂਭਾ ਕੋਈ ਨਹੀਂ ਹੁੰਦਾ ਵੀਰੇ। ਆਹ ਦੇਖ ਸਕਦੇ ਹੋ ਜੀ, ਇਹ ਬੈੜ ਵੀਰੇ ਦਸ ਦਿਨ ਦੀ ਕੱਚੀ ਆ ਤੇ ਵੀਰੇ ਨਾਗ ਹੈਗਾ ਯਾਨੀ ਖੜਾ ਦੱਸਣਗੇ, ਥੋੜਾ ਮਾਲ ਰੇਤੇ ਰੂਤੇ ਲਿਬੜਿਆ ਵਾ। ਬਾਕੀ ਵੀਰੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਉਂਦੇ, ਸਿਆਣਿਆਂ ਦੀ ਕਹਾਵਤ ਆ ਵੀ ਲਾਲ ਤਾਂ ਵੀਰੇ ਰੂੜੀਆਂ 'ਚ ਹੀ ਦੱਗਦੇ ਆ। ਦੇਖ ਸਕਦੇ ਹੋ, ਆਹ ਦੇਖੋ ਪੀੜੀ ਦੇ ਪਾਵੇ ਵਰਗਾ ਥਣ ਵੀਰੇ। ਜਿਵੇਂ ਆਪਣੇ ਸੇਠ ਵੀਰ ਆ ਨਾ, ਆਪਣੇ ਆਪਾਂ ਬਾਜ਼ਾਰ 'ਚ ਸੂਟ ਲੈਣ ਜਾਂਦੇ ਆ, ਉਹ ਐ ਸੜਦੇ ਹੁੰਦੇ, ਆਪਾਂ ਉਸ ਸਿੱਸੋ ਪੰਜ 'ਚ ਪੈ ਜਾਣੇ ਆ ਵੀ ਕਿਹੜਾ ਲਈਏ ਤੇ ਕਿਹੜਾ ਛੱਡੀਏ।
ਠੀਕ ਹੈ। ਕਿਹੜਾ ਲਈਏ? ਠੀਕ ਹੈ,
ਜਦੋਂ Chhiniwal Kalan Dairy Farm ਤੇ ਕੋਈ ਵੀ ਵੀਰ ਆਊਗਾ ਨਾ, ਉਹ ਵੀਰੇ ਫਿਰ ਇਹ ਦੇਖਦਾ ਵੀ ਕਿਹੜੀ ਲਵਾਂ ਤੇ ਕਿਹੜੀ ਛੱਡਾਂ। ਚੜ੍ਹਦੀ ਤੋਂ ਚੜ੍ਹਦਾ ਨਾਗ ਹੁੰਦਾ। ਜਿਵੇਂ ਵੀਰੇ ਆਪਾਂ ਦੁਬਈ ਜਾਂਦੇ ਆ, ਜੇ ਆਪਾਂ ਉੱਥੇ ਬੁਰਜ, ਇਹ ਆਪਦੇ ਮੈਂ ਮੂੰਹੋਂ ਖਰ ਕਹਿੰਦਾ ਚੰਗੀ ਗੱਲ ਨਹੀਂ ਲੱਗਦਾ, ਦੁਬਈ ਜਾਂਦੇ ਉੱਥੇ ਜੇ ਬੁਰਜ ਖਲੀਫਾ ਨਹੀਂ ਦੇਖਿਆ ਤਾਂ ਦੁਬਈ ਜਾਣ ਦਾ ਕੋਈ ਫਾਇਦਾ ਨਹੀਂ। ਮਲੇਸ਼ੀਆ ਜਾਂਦੇ ਆ ਵੀਰੇ, ਟਵਿਨ ਟਾਵਰ ਨਹੀਂ ਦੇਖੇ ਤਾਂ ਉੱਥੇ ਮਲੇਸ਼ੀਆ ਜਾਣ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਵੀਰ ਜੀ ਗਊਆਂ ਦਾ ਕੰਮ ਕਰਦੇ ਹੋ ਤਾਂ Chhiniwal Kalan Dairy Farm ਤੇ ਨਹੀਂ ਆਏ ਤਾਂ ਨਹੀਂ ਦੇਖਿਆ ਮੇਲਾ, ਤਾਂ ਗਊਆਂ ਦਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਬਾਕੀ ਇੱਕ ਵਾਰ ਆਓ, ਤੁਹਾਡਾ Chhiniwal Kalan Dairy Farm ਤੇ ਆਉਣ ਤੇ ਵੀਰੇ ਪੂਰਾ ਮੋਸਟ welcome ਹੋਊਗਾ।
ਠੀਕ ਹੈ,
ਬਾਕੀ ਜਿਹੜੇ ਵੀਰ ਨੇ ਗਊ ਲੈਣੀ ਆ, ਉਹਦਾ ਇੱਥੇ ਆਉਣ ਦਾ ਵੀਰ ਜੀ ਮੁੱਲ ਪਊਗਾ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ।
ਠੀਕ ਹੈ ਜੀ। ਆਪਦੀ ਗੱਡੀ ਘਰੋਂ ਲੈ ਕੇ ਆ ਜੀ,
ਗੱਡੀ ਘਰੋਂ ਲੈ, ਜਿਹੜੇ ਪੁਰਾਣੇ ਵੀਰ ਆ ਢਿੱਲੋਂ ਵੀਰ, ਉਹ ਗੱਡੀ ਆਪਦੀ ਲੈ ਕੇ ਆਉਂਦੇ ਆ। ਕੋਈ ਵੀ ਵੀਰ ਖਾਲੀ ਮੁੜੂਗਾ ਵੀਰੇ, ਜੇਬ ਚੋਂ ਪੈਸੇ ਦੇ ਦਿਆਂਗੇ। ਗਊ ਦਾ ਰੇਟ ਦੇਖ ਕੇ ਤੇ ਕੁਆਲਿਟੀ ਵਾਲੇ ਪੱਖ ਤੋਂ ਵੀਰ ਖਾਲੀ ਨਹੀਂ ਮੁੜਦਾ ਜੀ।
ਖਾਲੀ ਮੋੜ ਨੂੰ ਜੀ ਕਰਨਾ ਹੀ ਨਹੀਂ ਉਹਨਾਂ ਦਾ।
ਬਾਕੀ ਵੀਰੇ ਅੱਜ ਤੱਕ ਮੁੜਨ ਦਿੱਤਾ ਨਹੀਂ, ਜਿਵੇਂ ਉਹ ਕਹਾਵਤ ਆ ਵੀ ਇੱਕ ਘਰ ਤਾਂ ਡੈਣ ਸੜ ਜਾਂਦੀ ਆ। ਵੀਰੇ ਸਾਡੇ ਕੋਲ ਸੈਂਤੀ ਗਊਆਂ ਨੇ, ਜੇ ਇਹਦੇ ਵਿੱਚੋਂ ਅਸੀਂ ਪੰਜ ਸੱਤ ਗਊਆਂ ਸਾਵੇਂ ਭਾਅ ਦੇ ਦਿਆਂਗੇ, ਕੋਈ ਫਰਕ ਨਹੀਂ ਪੈਂਦਾ। ਅੱਜ ਕੋਈ ਵੀ ਵੀਰ ਖਾਲੀ ਮੁੜ ਜੂ ਵੀਰੋ, ਦੁਬਾਰਾ ਨਹੀਂ ਆਊਗਾ।
ਜੈ ਗੱਲ,
ਅੱਜ ਸਾਵੇਂ ਭਾਅ ਦੇ ਦਿਆਂਗੇ, ਦੁਬਾਰਾ ਉਹ ਆਊਗਾ ਤੇ ਉਦੋਂ ਦੋ ਹਜ਼ਾਰ ਕਮਾ ਵੀ ਲਵਾਂਗੇ।
ਜੈ ਗੱਲ।
ਹਾਂਜੀ, ਆ ਵੀਰੇ ਬੱਚਾ ਆ ਗਿਆ ਦੰਦਾਂ ਦੇ ਵਿੱਚ, ਪਹਿਲਾ ਸੂਆ ਇਹਨੇ ਯਾਨੀ ਚੌਕ ਦੇ ਚੱਕ ਲਿਆ ਤੇ ਦੁੱਧ ਵੀਰੇ ਸੋਹਣਾ ਹੈਗਾ, ਸਤਾਰਾਂ ਅਠਾਰਾਂ ਦੇ ਕਿੱਚ ਹੋਊ ਤੇ ਗੱਲ।
ਅੰਦਰਲਾ ਮਾਲ ਦੇਖੇ ਨੇ।
ਹਾਂਜੀ, ਤੇ ਇਹ ਵੀ ਚੰਗੀ ਆ, ਇਹਦੇ ਵੀਰੇ ਪਲੱਸ ਹੀ ਹੋਊਗਾ ਬੋਡੀ ਤੋਂ।
ਸੂਈਆਂ ਸਵਾਈਆਂ।
ਹਾਂ, ਸੂਈ ਸਵਾਈ ਵੀਰੇ, ਚੰਗੀ ਦੁੱਧ ਨੂੰ ਇਹ ਵੀ ਆਹ ਦੇਖ ਸਕਦੇ ਹੋਗੇ, ਚੰਗਾ ਬੱਚਾ, ਦੂਜਾ ਸੂਆ। ਤੇ ਆਹ ਬੈਡ ਵੀਰੇ ਸੂਣ ਵਾਲੀ ਆ। ਬਾਕੀ ਮਾਲ ਵੀਰੇ ਸਾਰਾ ਹੀ ਸਿਲੈਕਟਡ ਆ, ਕੀ ਕਹਿਣਾ, ਪੰਜ ਸੱਤ ਨਗ ਜਾਨੀ ਨਾਰਮਲ ਹੁਣ, ਬਾਕੀ ਸਾਰਾ ਹੀ ਸਿਲੈਕਟਡ ਆ। ਆਹ ਬੈਡ ਆ ਵੀਰੇ, ਦੇਖ ਸਕਦੇ ਹੋਗੇ। ਇਹ ਭਾਅ ਚ ਦੇ ਦਿਆਂਗੇ, ਬੜਾ ਲੰਮਾ ਚੌੜਾ ਕੰਮ ਨਹੀਂ ਕਰਦੇਗੇ, ਬਿਲਕੁਲ ਭਾਅ ਦੇ ਦਿਆਂਗੇ, ਇਹ ਬੜਾ ਬਾਹਠ ਦੀ ਦੇ ਦਿਆਂਗੇ ਵੀਰੇ। ਤੇ ਆਹ ਵੱਛੀ ਆ ਗਈ ਵੀਰੇ, ਦੇਖੋ ਦੂਜਾ ਸੂਆ, ਇੱਥੇ ਜੇ ਇਹ ਦੇ ਦਿਆਂਗੇ। ਆਹ ਦੇਖ ਸਕਦੇ ਹੋ ਵੀਰੇ, ਥਣ ਲੈਵਲ ਪੱਖ ਤੋਂ ਆਹ ਥੋੜੀ ਜਿਹੀ ਜਿਹੜੀ ਸੁਰਮੇ ਰੰਗੀ ਜਰਸੀ ਹੁੰਦੀ ਆ, ਉਹ ਆ ਗਈ, ਪਰ ਇਹ ਵੀ ਵੱਡੀ ਆ ਵੀਰੇ, ਮੂੰਹ ਮੱਥੇ ਦੀ ਦੇਖੋ ਬਰੀਡ ਇਹਦੀ ਬਹੁਤ ਸੋਹਣੀ ਹੈਗੀ।
ਠੀਕ ਹੈ। ਟੋਆ ਟਾ ਚੰਗਾ ਪੈਂਦਾ, ਕੱਚੀ ਹੈ ਨਾ।
ਸਾਰਾ ਹੀ ਵੀਰੇ ਮਾਲ ਜਾਨੀ ਸਿਲੈਕਟਡ ਹੋਊਗਾ। ਤੇ ਆਹ ਵੈੜ ਨੂੰ ਵੀ ਮੈਂ ਤੀਜਾ ਸੂਆ ਮੰਨ ਕੇ ਲਈ ਆ, ਕੱਚੀ ਤਾਂ ਹੈਗੀ ਬਾਰਾਂ ਤੇਰਾਂ ਦਿਨ ਦੀ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਵੀਹ ਤੋਂ ਪਲੱਸ ਚੱਲੂਗੀ।
ਠੀਕ ਹੈ।
ਆਹ ਵੈੜ ਦੇਖ ਸਕਦੇ ਹੋ ਵੀਰੇ, ਇਹ ਵੀ ਦੋ ਦੰਦ ਬੱਚਾ ਆ ਗਿਆ, ਇੱਕ ਹਫ਼ਤੇ ਦੀ ਕੱਚੀ ਆ, ਭਾਅ ਸਿਰ ਦੇ ਦਿਆਂਗੇ। ਆਹ ਬੱਚਾ ਵੀ ਵੀਰੇ ਪਹਿਲਾ ਸੂਆ, ਖੁੱਲੀ ਆਈ ਆ, ਥੋੜੀ ਜਿਹੀ ਰੱਸੇ ਦੀ ਔਲ ਕਰਦੀ ਆ, ਇਹ ਵੀ ਦੋ ਦੰਦ ਬੱਚਾ ਵੀਰੇ। ਤੇ ਆਹ ਜੋੜਾ ਆ ਗਿਆ ਸਾਹੀਵਾਲਾਂ ਦਾ, ਇਹ ਵੀ ਛੋਟੇ ਭਾਅ ਚ ਆ ਗਿਆ। ਬਾਕੀ ਵੀਰੇ ਪੰਜ ਬੈੜਾਂ ਆਪਣੀਆਂ ਹੋਰ ਨੇ, ਉਹਦੇ ਵਿੱਚ ਚਾਰ ਬੈੜਾਂ ਟੌਪਰ, ਇੱਕ ਜਰਸੀ ਆ ਸੂਈ ਸਵਾਈ। ਟੋਟਲ ਸੈਂਤੀ ਨਗ ਹੋਣਗੇ। ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ ਖਾਲੀ ਮੁੜਦਾ ਵੀਰੇ, ਫੇਰ ਜਾਣੀ ਵੀਰ ਆਪਾਂ ਨੂੰ ਬਾਅਦ ਚੋਂ ਲਾਂਭਾ ਨਾ ਦੇਵੇ। ਦੋ ਤਰੀਕ ਨੂੰ ਓਨਲੀ ਆਪਾਂ ਅੱਠ ਵਜੇ ਸੌਦੇ ਚਾਲੂ ਕਰਾਂਗੇ, ਕੱਲਾ ਕੱਲਾ ਕਰਕੇ ਨਗ ਦੇਵਾਂਗੇ। ਸਾਡੇ ਫਾਰਮ ਤੋਂ ਨਾ ਬਾਹਰੋਂ ਇੱਕ ਨੇ ਰੇਟਾਂ ਦਾ ਲਾਜ਼ਮੀ ਪਤਾ ਕਰਨਾ, ਪੰਦਰਾਂ ਤੋਂ ਵੀਹ ਹਜ਼ਾਰ ਦਾ ਕੱਲੇ ਕੱਲੇ ਨਗ ਦੇ ਵਿੱਚ ਫਾਇਦਾ ਕਰਕੇ ਮੋੜਾਂਗੇ। ਬਾਕੀ ਵੀਡੀਓ ਦੇਖਣ ਲਈ ਧੰਨਵਾਦ, ਜਲਦ ਆਪਣੇ ਫਾਰਮ ਤੋਂ ਕੋਈ ਨਵੀਂ ਵੀਡੀਓ ਤੋਂ ਮਿਲਦੇ ਆ।